ਕਹਿੰਦਾ ਸਿੱਧੂ ਦੇ ਫੈਨ ਛੋਟੇ ਛੋਟੇ ਬੱਚੇ ਨਹੀਂ ਹੈਗੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਇਹਨਾਂ ਬੱਚਿਆਂ ਦੇ ਚਿਹਰੇ ਤੇ ਨੂਰ ਦੱਸਦਾ ਜਿਹੜਾ ਕਿ ਸਿੱਧੂ ਮੂਸੇਵਾਲੇ ਲਈ ਪਿਆਰ ਜਿਹੜਾ ਦਿਲਾਂ ਦੇ ਵਿੱਚ ਆ ਉਹ ਹਰ ਇੱਕ ਦੇ ਆ ਇਹ ਬੱਚੇ ਬਹੁਤ ਜ਼ਿਆਦਾ ਸਪੈਸ਼ਲ ਨੇ ਕਿਉਂਕਿ ਰੱਬ ਰੂਪੀ ਧਿਆਨ ਇਹਨਾਂ ਦੇ ਵਿੱਚ ਹੈ ਤੇ ਆਹ ਦੇਖੋ ਤੁਸੀਂ ਸਾਰੇ ਕਹਿੰਦੇ ਵੀ ਅਸੀਂ ਸਿੱਧੂ ਮੂਸੇਵਾਲੇ ਦੇ ਗੀਤ ਸੁਣਦੇ ਆਂ ਰੈਕੋਰਡ ਤੋਂ ਆਇਆ ਇਹ ਟੂਰ ਸਿੱਧੂ ਮੂਸੇਵਾਲੇ ਦੇ ਗੀਤ ਸੁਣਦੇ ਆ ਛੋਟੇ ਛੋਟੇ ਬੱਚੇ ਤੇ ਸਿੱਧੂ ਮੂਸੇਵਾਲੇ ਨੂੰ ਚਾਉਣ ਵਾਲਿਆਂ ਦੀ ਕਮੀ ਨਹੀਂ ਤੇ ਵੀਡੀਓ ਨੂੰ ਵਾਤੋ ਵਾਤ ਸ਼ੇਅਰ ਕਰ ਦਿਓ ਦੋਸਤੋ ਦਿਖਾਉਨੇ ਆ ਤੁਹਾਨੂੰ ਇਹ ਇਹ ਟੂਰ ਦੀ ਪੂਰੀ ਵੀਡੀਓ ਜਿਹੜੇ ਛੋਟੇ-ਛੋਟੇ ਬੱਚੇ ਤੁਸੀਂ ਇਸ ਬੱਸ ਦੇ ਵਿੱਚ ਦੇਖੋਗੇ ਇਹਨਾਂ ਨੂੰ ਚਾਹੇ ਬਹੁਤ ਘੱਟ ਸਮਝ ਆ ਪਰ ਇਹਨਾਂ ਨੂੰ ਇੰਨਾ ਪਤਾ ਹੈ ਕਿ ਸਿੱਧੂ ਮੂਸੇਵਾਲਾ ਕੌਣ ਹੈ ਸਿੱਧੂ ਮੂਸੇਵਾਲੇ ਦੇ ਗੀਤ ਮੂੰਹ ਜਵਾਨੀ ਯਾਦ ਨੇ ਇਹਨਾਂ ਬੱਚਿਆਂ ਦੇ ਜਿਹੜੇ ਸਕੂਲ ਦਾ ਟੂਰ ਰੈਕੋਰਡ ਤੋਂ ਹਵੇਲੀ ਪਹੁੰਚਿਆ ਇਹ ਉਡੀਕ ਕਰ ਰਹੇ ਸੀ ਸਵੇਰ ਤੋਂ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਮਿਲਣਾ ਤਾਂ ਜਦੋਂ ਸਿੱਧੂ ਦੇ ਪਿਤਾ ਕਿਤੇ ਬਾਹਰ ਗਏ ਹੋਏ ਸੀ ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਜਾਣਾ ਸੀ ਤਾਂ ਉਸੇ ਸਮੇਂ ਸਿੱਧੂ ਦੇ ਪਿਤਾ ਹਵੇਲੀ ਪਹੁੰਚਦੇ ਨੇ ਤੇ ਇਹ ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਇੱਛਾ ਸੀ ਸਿੱਧੂ ਪਰਿਵਾਰ ਨੂੰ ਮਿਲਣ ਦੀ ਹਵੇਲੀ ਨੂੰ ਦੇਖਣ ਦੀ ਉਹ ਇੱਛਾ ਪੂਰੀ ਹੋ ਗਈ ਤਾਂ ਦੇਖ ਸਕਦੇ ਹੋ ਜਿਹੜੇ ਬੱਚੇ ਨੇ ਉਹ ਸਪੈਸ਼ਲ ਨੇ ਕਿਉਂਕਿ ਇਹਨਾਂ ਨੂੰ ਸਮਝ ਹਾਲਾਂਕਿ ਬਹੁਤ ਘੱਟ ਹੈ ਪਰ ਜਿੰਨਾ ਵੀ ਇਹਨਾਂ ਤੋਂ ਪੁੱਛਿਆ ਗਿਆ ਹਰ ਇੱਕ ਨੇ ਇੱਕੋ ਹੀ ਜਵਾਬ ਦਿੱਤਾ ਕਿ ਸਿੱਧੂ ਮੂਸੇਵਾਲੇ ਨੂੰ ਦਿਲੋਂ ਪਿਆਰ ਕਰਦੇ ਨੇ ਗੀਤ ਵੀ ਗਾਉਂਦੇ ਨੇ ਤਾਂ ਸਿੱਧੂ ਮੂਸੇਵਾਲੇ ਦੇ ਤੇ ਗੱਡੀ ਜਿੰਨਾ ਚਿਰ ਟੂਰ ਚੱਲਿਆ ਅਤੇ ਸਿੱਧੂ ਮੂਸੇਵਾਲੇ ਦੇ ਗੀਤ ਹੀ ਗੱਡੀ ਦੇ ਵਿੱਚ ਚੱਲਦੇ ਰਹੇ ਨੇ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਪਿਆਰ ਕਿੰਨਾ ਜ਼ਿਆਦਾ ਲੋਕਾਂ ਦੇ ਵਿੱਚ ਤੇ ਇਹ ਛੋਟੇ-ਛੋਟੇ ਉਹ ਸਪੈਸ਼ਲ ਬੱਚੇ ਜਿਨ੍ਹਾਂ ਨੂੰ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਬੜਾ ਪਿਆਰ ਦਿੱਤਾ ਇਸ ਬੱਸ ਦੇ ਵਿੱਚ ਬੈਠੇ ਇਹ ਸਾਰੇ ਬੱਚੇ ਅਸਪੈਸ਼ਲ ਨਹੀਂ ਕਿਉਂਕਿ ਸਮਝ ਬਹੁਤ ਘੱਟ ਹੈ ਹਰ ਇੱਕ ਬੱਚੇ ਨੂੰ ਮਿਲਦੇ ਵਿੱਚ ਇੱਕ ਤਾਂਗ ਹੈ ਸਿੱਧੂ ਮੂਸੇਵਾਲੇ ਨੂੰ ਮਿਲਣ ਦੀ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਸਿੱਧੂ ਦੇ ਪਿਤਾ ਆਏ ਨੇ ਤਾਂ ਇੱਕੋ ਦਮ ਸਾਰੇ ਬੱਚੇ ਬਸ ਦੇ ਵਿੱਚੋਂ ਉੱਤਰ ਜਾਂਦੇ ਨੇ ਤੇ ਚਾਈ ਚਾਈ ਹਵੇਲੀ ਵੱਲ ਨੂੰ ਤੁਰ ਪੈਂਦੇ ਨੇ ਆਹ ਦੇਖ ਲਓ ਤਸਵੀਰਾਂ ਤੁਸੀਂ ਦੋਸਤੋ ਸਿੱਧੂ ਮੂਸੇਵਾਲੇ ਨੂੰ ਮਾਰ ਮਕਾਉਣ ਵਾਲੇ ਇਹ ਚੀਜ਼ਾਂ ਦੇਖ ਲੈਣ ਇਹ ਤਸਵੀਰਾਂ ਦੇਖ ਲੈਣ ਤੇ ਉਹਨਾਂ ਨੂੰ ਸਮਝ ਲੱਗ ਜੇਗੀ ਕਿ ਸਿੱਧੂ ਨੂੰ ਮਕਾਉਣ ਵਾਲੇ ਭੁੱਲ ਜਾਣ ਕਿਉਂਕਿ ਸਿੱਧੂ ਦਾ ਅਮਰ ਹੋਇਆ ਹੈ ਤੇ ਜਿਵੇਂ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਹਵੇਲੀ ਪਹੁੰਚਦੇ ਨੇ ਤਾਂ ਇਹ ਛੋਟੇ-ਛੋਟੇ ਬੱਚੇ ਉਹਨਾਂ ਨੂੰ ਮਿਲਣ ਦੇ ਲਈ ਅੱਗੇ ਹੋ ਜਾਂਦੇ ਨੇ ਸਿਕਿਉਰਿਟੀ ਤੋਂ ਬਿਨਾਂ ਪੁੱਛੇ ਇੱਕ ਤਾਂਗ ਜਿਹੜੀ ਹੈ ਇਹਨਾਂ ਨੂੰ ਸਿੱਧੂ ਪਰਿਵਾਰ ਦੇ ਲਈ ਉਹ ਖਿੱਚ ਲਿਆਉਂਦੀ ਆ ਤੇ ਸਿੱਧੂ ਦੇ ਪਿਤਾ ਦੇ ਪੈਰੀ ਹੱਥ ਲਾਉਣ ਲੱਗ ਜਾਂਦੇ ਨੇ ਸਾਰੇ ਛੋਟੇ-ਛੋਟੇ ਬੱਚੇ ਸਿੱਧੂ ਦੇ ਪਿਤਾਨ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੰਦੇ ਨੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਸਾਰੇ ਬੱਚੇ ਇੱਕ ਉਡੀਕ ਦੇ ਵਿੱਚ ਖੜੇ ਨੇ ਤੇ ਲਾਈਨ ਅਪ ਬਣਾ ਕੇ ਸਭ ਪੈਰੀ ਹੱਥ ਲਾਉਣ ਦੇ ਲਈ ਉਡੀਕ ਕਰ ਰਹੇ ਨੇ ਕਿਉਂਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਲਈ ਇਹਨਾਂ ਬੱਚਿਆਂ ਦਾ ਪਿਆਰ ਦੇਖ ਕੇ ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗਦਾ ਹੈ ਕਮੈਂਟ ਸੈਕਸ਼ਨ ਦੇ ਵਿੱਚ ਹੈਸ਼ਟੈਗ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ ਦੋਸਤੋ ਤਾਂ ਦੇਖੋ ਛੋਟੇ-ਛੋਟੇ ਬੱਚਿਆਂ ਨੇ ਕਤਾਰਾਂ ਵੀ ਬਣਾ ਲੀਆਂ ਨੇ ਤੇ ਇਹ ਛੋਟੇ ਜਿਹੇ ਬੱਚੇ ਬਹੁਤ ਜ਼ਿਆਦਾ ਸਪੈਸ਼ਲ ਨੇ ਕਿਉਂਕਿ ਸਮਝ ਬਹੁਤ ਘੱਟ ਆ ਪਰ ਸਿੱਧੂ ਲਈ ਪਿਆਰ ਦੇਖ ਲਓ ਤੁਸੀਂ ਇਹਨਾਂ ਬੱਚਿਆਂ ਦਾ ਕਿੰਨਾ ਆਜਾਦਾ ਛੋਟੇ ਛੋਟੇ ਬੱਚੇ ਨੇ ਹਰ ਇੱਕ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਪੈਰੀ ਹੱਥ ਲਾਏ ਉਹਨਾਂ ਨਾਲ ਮੁਲਾਕਾਤ ਕੀਤੀ ਗੱਲਬਾਤ ਕੀਤੀ ਹੈ ਤੇ ਇਹ ਪਿਆਰ ਹੈ ਮੂਸੇਵਾਲੇ ਦੇ ਲਈ ਤੇ ਉਸੇ ਤਰ੍ਹਾਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਵੀ ਉਹ ਪਿਆਰ ਜੁੜ ਗਿਆ ਤੇ ਇਹ ਛੋਟੇ ਛੋਟੇ ਬੱਚੇ ਜਿਹੜੇ ਟੂਰ ਲੈ ਕੇ ਰਾਏਕੋਟ ਤੋਂ ਤੇ ਟੂਰ ਕਰ ਰਹੇ ਸੀ ਤਾਂ ਇਹਨਾਂ ਨੇ ਬੱਚਿਆਂ ਨੇ ਜਿੱਦ ਕੀਤੀ ਕਿ ਮੂਸੇ ਜਾਣਾ ਹੈ ਮੂਸੇ ਜਾ ਕੇ ਹਵੇਲੀ ਦੇਖਣੀ ਹੈ ਸਿੱਧੂ ਦੀ ਯਾਦਗਾਰ ਦੇਖਣੀ ਹੈ ਤਾ ਦੇਖ ਸਕਦੇ ਹੋ ਕਿੰਨੇ ਭਾਵਕ ਵੀ ਹੁੰਦੇ ਨੇ ਸਿੱਧੂ ਦੇ ਪਿਤਾ ਇਹਨਾਂ ਬੱਚਿਆਂ ਨੂੰ ਦੇਖ ਕੇ ਕਿ ਸਿੱਧੂ ਦਾ ਪਿਆਰ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਘਰ ਘਰ ਕੇ ਬੈਠਾ ਤੇ ਲਗਾਤਾਰ ਇਹ ਪਿਆਰ ਵਧਦਾ ਜਾ ਰਿਹਾ ਸਿੱਧੂ ਕਹਿੰਦਾ ਹੁੰਦਾ ਸੀ ਕਿ ਲੋਕ ਸ਼ੋਹਾਂ ਉੱਤੇ ਇਕੱਠ ਕਰਦੇ ਸਾਡੇ ਹੁੰਦਾ ਹੈ ਹਵੇਲੀ ਅੱਗੇ ਨਹੀਂ ਤੁਸੀਂ ਦੇਖ ਸਕਦੇ ਹੋ ਹਵੇਲੀ ਦੇ ਅੱਗੇ ਕਿੰਨਾ ਭਾਰੀ ਇਕੱਠ ਹੈ ਚੌਣ ਵਾਲਿਆਂ ਦਾ ਇਹ ਉਹ ਚਾਉਣ ਵਾਲੇ ਨੇ ਜਿਨ੍ਹਾਂ ਨੂੰ ਚਾਹੇ ਦੁਨੀਆਦਾਰੀ ਦੀ ਫਿਕਰ ਨਹੀਂ ਪਰ ਅੱਜ ਇਹਨਾਂ ਨੂੰ ਸਿੱਧੂ ਲਈ ਪਿਆਰ ਕਿੰਨਾ ਦਿਲ ਦੇ ਵਿੱਚ ਉਹ ਤੁਸੀਂ ਸੁਣਾਉਣੇ ਆ ਤੁਹਾਨੂੰ ਜਿਹੜਾ ਇਹਨਾਂ ਨੇ ਗੱਲਾਂ ਬਿਆਨ ਕੀਤੀਆਂ ਨੇ ਛੋਟੇ ਛੋਟੇ ਬੱਚਿਆਂ ਨੇ ਤੇ ਇਹਨਾਂ ਦੇ ਪਰਿਵਾਰ ਦਾ ਕੀ ਕਹਿਣਾ ਉਹ ਵੀ ਤੁਸੀਂ ਸੁਣ ਲਵੋ ਤੇ ਸਪੈਸ਼ਲ ਬੱਚਿਆਂ ਦਾ ਟੂਰ ਆ ਤੇ ਬੱਚੇ ਬਹੁਤ ਪਸੰਦ ਕਰਦੇ ਨੇ ਸਿੱਧੂ ਮਸੇਰੇ ਵਾਲੇ ਅੱਛਾ ਜਿੱਦ ਹੋਈ ਹੈ ਮਤਲਬ ਸਪੈਸ਼ਲ ਆਉਣਾ ਸੀ ਇੱਥੇ ਨਹੀਂ ਐ ਵੈਸੇ ਹੀ ਆਏ ਆ ਸੀ ਕੋਈ ਜਿੱਦ ਨਹੀਂ ਹੋਈ ਹੈ ਕਿ ਬੱਚਿਆਂ ਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਅੱਛਾ ਬੱਚੇ ਪਹੁੰਚੇ ਨੇ ਕਿ ਸਾਰੇ ਹਾਂ ਬਹੁਤ ਮਾਣ ਮਹਿਸੂਸ ਹੁੰਦਾ ਸਾਨੂੰ ਉਹਦੇ ਤੇ ਅੱਜ ਆਇਆ ਲੱਗਿਆ ਵਧੀਆ ਲੱਗੇ ਸਰ ਬਹੁਤ ਜੇ ਹੁੰਦੇ ਤਾਂ ਹੋਰ ਵੀ ਜ਼ਿਆਦਾ ਵਧੀਆ ਸੀ ਨਾਈਸ ਕਿਤੇ ਲਾ ਪਾਵਗ ਨਾ ਕਰਿਓ ਥੋੜਾ ਬੱਤ ਜਿਹੜੀ ਨਾਸਕਾ ਯਾਰ ਮੈਨੂੰ ਨਾ ਮਮਾ ਮਮਾ ਦਾ ਸਭ ਤੋਂ ਤੇਰਾ ਹੈਡ ਡਾਊਨ ਕਾਸ ਤੋਂ ਚੰਗਾ ਭਲਾ ਹੱਸਦਾ ਸੀ ਮੋਨ ਕਾਸ ਤੋਂ ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ ਕੁਝ ਕੱਲੇ ਆਏ ਇੱਥੇ ਪੁੱਕੇ ਵੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਦੇ ਮੁਸੀਮਤ ਤਾਮ ਮਰਦਾ ਤੇ ਪੈਂਦੀ ਰਹਦੀ ਐ ਦਵੀਨਾਂ ਤੂੰ ਦੁਨੀਆ ਸਬਾਦ ਲੈਂਦੀ ਐ ਨਾਲੇ ਜਿਹੜੇ ਰਾਸਤੇ ਤੇ ਤੂੰ ਟੁੱੜਿਆ ਇੱਥੇ ਬਦਨਾਮੀ ਹਾਈ ਰੇਟ ਮਿਲੂਗੀ ਨੱਥੇ ਕੰਟਰੋਵਰਸੀ ਕਰੇ ਤਾਂ ਮਿਲੂਗੀ ਧਰਮ ਮਾਰੇ ਨਾਮ ਤੇ ਹੇਟ ਪੇਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਰਕੀ ਬਤ ਹੇਟ ਮਿਲੂਗੀ ਸਿੱਧੂ ਅੰਦੀ ਸਿੱਧੂ ਦੀ ਕੋਠੀ ਕਿੱਥੇ ਆ ਉੱਥੇ ਹੈ ਸਿੱਧੂ ਯਾਰ